ਇਹ ਹੈ ਪੰਜਾਬੀ ਲੋਕਾਂ ਦੀ ਵਿਰਾਸਤ ਤੇ ਪੰਜਾਬੀ ਲੋਕਾਂ ਦਾ ਜਜ਼ਬਾ। ਰਾਵੀ ਦੇ ਪਾਣੀ ਦੀ ਬਹੁਤ ਭਿਅੰਕਰ ਮਾਰ ਪਈ ਹੈ ਔਰ ਇਸ ਮਾਰ ਨੇ ਵੱਡਾ ਨੁਕਸਾਨ ਸਾਡੇ ਇਲਾਕੇ ਦਾ ਕੀਤਾ, ਪਰ ਮੈਨੂੰ ਖੁਸ਼ੀ ਹੈ ਇਸ ਮਾਰ 'ਚ ਫਸੇ ਲੋਕਾਂ ਨੂੰ ਬਚਾਉਣ ਦੇ ਲਈ ਸਮੁੱਚੇ ਰੂਪ 'ਚ ਸਾਡੇ ਆਲੇ ਦੁਆਲੇ ਦੇ ਲੋਕਾਂ ਨੇ, ਸਵੈ ਸੇਵੀ ਜਥੇਬੰਦੀਆਂ ਨੇ, ਸਾਡੇ ਪ੍ਰਸ਼ਾਸਨ ਨੇ, ਜਿਹੜੇ ਵਰਕਰ ਨੇ, ਦਰਜਾ ਬਦਰਜਾ ਸਭ ਨੇ ਇੱਕ ਬਹੁਤ ਹੀ ਸ਼ਾਨਦਾਰ ਭੂਮਿਕਾ ਅਦਾ ਕੀਤੀ ਹੈ। ਮੈਂ ਸਭ ਨੂੰ ਸਲੂਟ ਕਰਦਾ ਤੇ ਅੱਜ ਇਸ ਬੰਨ੍ਹ ਨੂੰ ਬਣਾਉਣਾ ਔਰ ਇਸ ਬੰਨ੍ਹ ਨੂੰ ਬਣਾਉਣ ਤੋਂ ਬਾਅਦ ਫਿਰ ਅਸੀਂ ਆਪਣੇ ਸੱਜੇ ਪਾਸੇ ਜਿਹੜਾ ਉੱਪਰਲਾ ਜਿਹੜਾ ਖਤਰਨਾਕ ਇੱਕ ਰੂਪ ਤਿਆਰ ਕਰ ਰਿਹਾ, ਫਿਰ ਉਹਨੂੰ ਅਸੀਂ ਜਿਹੜਾ ਉਹ ਬੰਨ੍ਹ ਮਾਰਾਂਗੇ। ਸੋ ਮੈਂ ਇਹ ਕਹਿ ਸਕਦਾ ਵੀ ਇੱਕ ਵੱਡੀ ਆਫਤ ਚੋਂ ਪੰਜਾਬ ਦੇ ਲੋਕ ਭਾਵੇਂ ਗੁਜ਼ਰ ਰਹੇ ਆ, ਪਰ ਪੰਜਾਬੀਆਂ ਨੇ ਹਮੇਸ਼ਾ ਜਿਹੜਾ ਉਹ ਆਫਤਾਂ ਦੇ ਨਾਲ ਮੁਕਾਬਲਾ ਕੀਤਾ। ਗੁਰੂ ਸਾਹਿਬਾਨਾਂ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਦੀ ਧਰਤੀ ਹੈ। ਇਸ ਧਰਤੀ ਨੂੰ ਠਿੱਠ ਕਰਕੇ ਕੋਈ ਅੱਗੇ ਨਹੀਂ ਵਧ ਸਕਦਾ, ਭਾਵੇਂ ਉਹ ਕਿਸੇ ਵੀ ਰੂਪ ਦੀ ਜਿਹੜੀ ਆਫਤ ਹੋਵੇ। ਸੋ ਅਸੀਂ ਲਗਾਤਾਰ ਇੱਥੇ ਬੰਨ੍ਹਦੇ ਹਾਂ।
ਪਸ਼ੂ ਪਾਲਣ ਵਿਭਾਗ ਪੰਜਾਬ ਸਰਕਾਰ ਵੱਲੋਂ ਇਸ ਇਲਾਕੇ ਦੇ ਅੰਦਰ ਪਸ਼ੂਆਂ ਦੀ ਪੇਟ ਭਰਨ ਲਈ ਕਹਿ ਸਕਦਾ ਆਪਾਂ ਵੀ ਉਹਨਾਂ ਨੂੰ ਜਿਹੜੀ ਉਹ ਵੰਡੀ ਜਾ ਰਹੀ ਹੈ ਫੀਡ। ਸੋ ਅੱਜ ਮਾਰਕਫੈੱਡ ਦੀ ਵਧੀਆ ਫੀਡ ਜਿਹੜੀ ਆ 100 ਪਰਿਵਾਰਾਂ ਨੂੰ ਵੰਡੀ ਹੈ। ਜਨਿਆਲ ਦੇ ਨਾਲ ਨਾਲ ਅਨਿਆਲ ਪਿੰਡ ਦੇ ਅੰਦਰ, ਫੱਤੋਚੱਕ ਦੇ ਅੰਦਰ ਵੀ ਜਿਹੜੀ ਉਹ ਇਹ ਫੀਡ ਜਿਹੜੀ ਵੰਡੀ ਗਈ ਹੈ। ਸੋ ਹਰ ਤਰ੍ਹਾਂ ਦਾ ਉਹ ਜੀਵ, ਮਨੁੱਖ ਹੋਵੇ, ਮਤਲਬ ਪਸ਼ੂ ਹੋਣ, ਔਰ ਜਿਹੜੀ ਸਾਡੀ ਉਹ ਇੱਕ ਪਰੰਪਰਾ ਹੈ, ਸਾਡਾ ਇੱਕ ਸਲੋਗਨ ਹੈ, ਪੰਛੀ ਬੋਲਣ ਮਿੱਠੜੇ ਬੋਲ, ਰੱਖਣ ਕੁਦਰਤ ਦਾ ਸਮਤੋਲ। ਸੋ ਇਹ ਪਸ਼ੂ ਪੰਛੀ ਪਕਸ਼ੀ ਜਿਹੜੇ ਆ, ਇਹ ਵੀ ਸਾਡੇ ਕੁਦਰਤ ਦੀ ਨਿਆਮਤ ਆ ਸਾਨੂੰ ਧਰਤੀ ਦੇ ਉੱਤੇ। ਇਹ ਜਿਹੜੇ ਬੇਜ਼ਬਾਨੇ ਆ, ਜਿਨ੍ਹਾਂ ਦੇ ਨਾਲ ਪੇਟ ਲੱਗੇ, ਉਹਨਾਂ ਦਾ ਵੀ ਢਿੱਡ ਭਰਨਾ ਇਸ ਔਖੀਆਂ ਹਾਲਤਾਂ ਦੇ ਅੰਦਰ ਚੁਣੌਤੀ ਜ਼ਰੂਰ ਹੈ, ਪਰ ਮੈਂ ਲੋਕਾਂ ਨੂੰ ਭਰੋਸਾ ਦਵਾਨਾ ਕਿ ਹਰ ਇੱਕ ਉਹ ਥਾਂ ਦੇ ਉੱਤੇ ਜਿੱਥੇ ਵੀ ਲੋੜ ਹੈਗੀ ਆ, ਅਸੀਂ ਫੀਡ, ਚਾਰਾ, ਤੂੜੀ ਕਈ ਤਰ੍ਹਾਂ ਦਾ ਦੇ ਰਹੇ ਹਾਂ। ਤੇ ਨਾਲ ਦੀ ਨਾਲ ਪੰਜਾਬ ਸਰਕਾਰ ਨੇ ਇਹਨਾਂ ਦਿਨਾਂ ਦੇ ਅੰਦਰ ਜਿਹੜਾ ਮੂੰਹ ਖੋਰ ਦੀ ਬਿਮਾਰੀ ਲਈ ਟੀਕਾ ਲੱਗਦਾ, ਉਹ ਵੀ ਗਲ ਘੋਟੂ ਟੀਕਾ ਜਿਹਨੂੰ ਆਪਾਂ ਕਹਿੰਦੇ ਆ, ਉਹ ਵੀ ਫ੍ਰੀ ਕਰ ਦਿੱਤਾ ਜਿਹੜਾ ਖਾਸ ਹਾਲਤਾਂ ਦੇ ਵਿੱਚ ਜਿਹੜਾ ਸਮੁੱਚੇ ਪੰਜਾਬ ਦੇ ਅੰਦਰ। ਸੋ ਜਨਿਆਲ ਪਿੰਡ ਦੇ ਵਿੱਚ ਅੱਜ ਫੀਡ ਵੰਡੀ ਹੈ, ਤੋਂ ਬਾਅਦ ਅਨਿਆਲ ਔਰ ਫਤੋਚੱਕ ਦੇ ਵਿੱਚ ਵੀ ਵੰਡੀ ਜਾਣੀ ਹੈ।